ਜਾਂਦੀ ਹੋਊਗੀ ਉਹ ਮੈਨੂੰ ਨਹੀਂ ਪਤਾ, ਮੈਂ ਜਿਹੜੀ ਗੱਲ ਕਹੀ ਉਹ ਦੇਖ। ਠੀਕ ਹੈ, ਸਵਾ ਪੰਜ ਕਿਲੋ ਲੱਡੂ ਉੱਥੇ ਤੇ ਗੋਰੀ ਸਿੰਘ ਦੀ ਢੋਲਕੀ ਆਈ ਖੜਕੂਗੀ। ਕਹਿ ਹਾਂ, ਮੈਂ ਤਾਂ ਦੂਜੇ ਦਿਨ ਹੀ ਖੜਕਾ ਦੂੰਗਾਗੇ। ਠੀਕ ਹੈ, ਆਹ ਸਾਲ ਦੇ ਵਿੱਚ ਵਿੱਚ ਕੇਸ ਤਰ੍ਹਾਂ ਬਰੀ ਇਹ ਸਾਲ ਦੇ ਵਿੱਚ ਨਿਬੜ ਗਿਆ ਤਾਂ ਕਈ ਬਾਬੇ ਨੇ ਨਿਪਟਾਇਆ ਤੇ ਦੀਵਾਨ ਦਾ ਹੱਕਦਾਰ ਆ। ਜੇ ਇਹ ਸਾਲ ਤੋਂ ਇੱਕ ਦਿਨ ਵੀ ਉੱਤੇ ਹੋ ਗਿਆ, ਕਈ ਮੇਰੇ ਕਰਮਾਂ ਦਾ ਨਿਬੜਿਆ। ਠੀਕ ਹੈ, ਆਹ ਗੱਲ ਤੇ ਆ ਬਾਤ। ਬਾਬੇ ਨੇ ਭੰਡਾਰਾ ਮਨਜ਼ੂਰ ਕੀਤਾ ਤੁਹਾਡਾ ਭਾਈ ਆ ਨੌ ਨੌ ਬੰਦਾ ਬਾਬੇ ਨੇ ਹਾਜ਼ਰ ਕਰਤਾ, ਸੈੱਟ ਹੋ ਗਿਆ। ਠੀਕ ਹੈ, ਤੁਸੀਂ ਇਹੀ ਗੱਲ ਕਹੀ ਜੀ ਸਾਡਾ ਪਿਓ ਠੀਕ ਹੋਣਾ ਚਾਹੀਦਾ। ਕਿਸੇ ਆਪਾਂ ਧਰਮ ਨੂੰ ਮਾੜਾ ਨਹੀਂ ਬੋਲਦੇ, ਸਭ ਨੂੰ ਨਮਸਕਾਰ ਕਰਦੇ ਆਪਾਂ, ਹਨਾ? ਪਰ ਜੈ ਜੈਕਾਰ ਤੇ ਬੇੜੇ ਪਾਰ। ਪਰ ਹੁਣ ਗਿਆਰਾਂ ਦਿਨ ਜੋਤਾਂ ਵਧਣੀਆਂ ਨਹੀਂ ਚਾਹੀਦੀਆਂ। ਠੀਕ ਹੈ, ਐਂ ਕਰੋ, ਦੀਵਾਨ ਲਵਾ ਦੇਗਾ। ਦੀਵਾਨ ਤੋਂ ਪਹਿਲਾਂ ਆਪਾਂ ਕੀ ਲੈਣੇ ਹੁੰਦੇ ਆ? ਕੋਈ ਵੀ ਕੰਮ ਫੜਦੇ ਆ, ਤੂੰ ਦੱਸੋ ਮਿਸਤਰੀ ਦਾ ਕੰਮ ਫੜਦਾ ਕੀ ਲੈਣਾ ਹੁੰਦਾ? ਤੇ ਸਾਈ ਫਿਰ ਅਸੀਂ ਵੀ ਢੋਲਕੀ ਦੀ ਲੈਨੇ ਆ। ਆਓ ਬੈਠਾ ਤੇਰੇ ਮਾੜਾ ਮੋਟਾ ਕਾਲੇ ਕੱਪੜਾ ਉਹਨੂੰ ਦੇ ਦੇ ਦੀਵਾਨ ਦੀ ਸਾਈ। ਚਲੋ ਬੈਠੋ ਫਿਰ, ਚਲੋ ਮੁੰਡੇ ਓਏ।
ਐ ਸ਼ਾਮ ਕਰੋਣੀ ਤੇਰੇ ਵਾਲਾਂ ਵਿੱਚ ਮੇਲੇ, ਆ ਬਾਬਾ ਵੇ ਜੱਗ ਜਿਉਂਦਿਆਂ ਦੇ ਮੇਲੇ। ਆ ਬਾਬਾ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਬਾਬਾ ਵੇ ਜੱਗ ਜਿਉਂਦਿਆਂ ਦੇ ਮੇਲੇ। ਐ ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ,
ਇਹਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ।
ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ।
ਇਹਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ।
ਆਣ ਕੇ ਸੰਗਾਂ ਦੇ ਵਿੱਚ ਲੱਜ ਲੈ ਤੂੰ ਰੱਖ ਵੇ,
ਆਣ ਕੇ ਸੰਗਾਂ ਦੇ ਵਿੱਚ ਲੱਜ ਲੈ ਤੂੰ ਰੱਖ ਵੇ।
ਐ ਸ਼ਾਮ ਕਰਵਾਈ ਤੇਰੇ ਵਾਲਾਂ ਵਿੱਚ ਮੇਲੇ, ਆ ਬਾਬਾ ਵੇ ਜੱਗ ਜਿਉਂਦਿਆਂ ਦੇ ਮੇਲੇ।
ਆ ਬਾਬਾ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਬਾਬਾ ਵੇ ਜੱਗ
ਜਿਉਂਦਿਆਂ ਦੇ ਮੇਲੇ।
ਬੋਲ ਬਾਬਾ ਦੇ ਸੱਚੇ ਦਰਬਾਰ ਦੀ।
ਸਦਾ ਹੀ।
ਹਾਂ ਭਾਈ, ਬਾਬੇ ਦਰਬਾਰ ਤੋਂ ਹੁਕਮ ਕੀ ਆ ਗਿਆ? ਕਿਸੇ ਨੇ ਪੁੱਛਣਾ ਹੋਵੇ, ਪੂਰੇ ਘਰ ਦੀ ਬਾਬਤ ਤੇ ਕਾਰੋਬਾਰ ਦਾ ਵਿੱਚ ਵੇਰਵਾ ਹੋਵੇ ਤੇ ਕਾਰੋਬਾਰ ਦੇ ਵਿੱਚ ਰੁਕਾਵਟ ਪੈਂਦੀ ਹੋਵੇ ਤਾਂ ਚੌਵੀ ਘੰਟੇ ਘਰ ਦੇ ਵਿੱਚ ਲੜਾਈ ਕਲੇਸ਼ ਬੰਦ ਹੋਵੇ।
ਜੱਸੀ ਮਾਰਵਾਜ ਗੱਲ ਕੀ ਹੈ ਯਾਰ?
ਢਿੱਲੇ ਕਦੋਂ ਹੋਈ ਜਾਂਦੇ ਹੋ ਤੁਸੀਂ? ਅੱਛਾ,
ਧਿਆਨ ਕਿੱਥੇ ਕੀ ਖਵਾ ਕੇ ਲੈ ਜਵਾਕ ਨੂੰ ਕੁੱਤਾ
ਹੈਗਾ ਕੋਈ ਭਾਈ? ਜੇ ਕੋਈ ਹੈਗਾ ਤਾਂ ਬੋਲੋ, ਜੇ ਹੈ ਨਹੀਂ ਤਾਂ ਨਾ।
ਹੈਗੇ, ਖੜ ਜਾ ਜੀ, ਹੈਗੇ ਮਾਲਕ।
ਕੋਈ ਸਾਨੂੰ ਕੋਈ ਸ਼ੌਂਕ ਨਹੀਂਗਾ ਸਿਰ ਘੁਮਾਉਣ ਦਾ।
ਬਾਬਾ ਜੀ, ਮੁੰਡਾ ਨਹੀਂ ਮੁੰਡਾ ਨਹੀਂ।
ਉੱਥੇ ਰੁਕੋ। ਕਿਹੜਾ ਪਿੰਡ ਆ ਬੀਬੀ?
ਆਹ ਹੀ ਆ।
ਖੜ ਜਾ, ਖੜ ਜਾ,
ਖੜ ਜਾ।
ਨਹੀਂ ਠੀਕ ਹੈ। ਨਹੀਂ ਜੀ।
ਮੈਨੂੰ ਜਾਣਦੀ ਆ ਬੀਬੀ?
ਨਹੀਂ ਬਾਬਾ।
ਹੈਂ, ਆਪਣੀ ਮਾਂ ਪੁੱਤਾਂ ਦੀ ਕੋਈ ਗੱਲ ਹੋਈ?
ਨਹੀਂ ਬਾਬਾ, ਘਰ ਨਹੀਂ ਆਪਾਂ ਨੇ ਇੱਥੇ ਹੀ ਗਏ।
ਮੇਰੇ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ ਹੋਈ ਬਾਬਾ ਜੀ।
ਜਾਂ ਮੈਂ ਤੁਹਾਨੂੰ ਕੋਈ ਪੁੱਛਿਆ ਹੋਵੇ, ਜਾਂ ਮੇਰੇ ਕੋਈ ਬੰਦੇ ਨੇ ਸੀਆਈਡੀ ਲਈ ਹੋਵੇ?
ਨਹੀਂ, ਐਵੇਂ ਝੂਠ ਮਾਰਦੇ ਬਾਬਾ ਜੀ, ਭਾਈ ਜੀ ਮੈਂ ਤਾਂ
ਠੀਕ ਹੈ। ਘਰ ਦੇ ਵਿੱਚ ਇਹ ਦੇਖਣਾ ਨੁਕਸ ਕਿੱਥੇ ਪੈਂਦਾ। ਚੰਗਾ, ਮੇਰਾ ਜ਼ੋਰ ਘੱਟ ਲੱਗੂ, ਦੱਸਤਾ ਬਾਬਾ।
ਬਾਅਦ ਤੇ ਜਾਇਆ ਉਹਨੇ ਬਾਬਾ ਇੱਥੇ।
ਹੈਂ, ਤੇ ਕਿਹੜੇ ਪਾਸੇ ਘਰ ਆ, ਮੈਨੂੰ ਐਂ ਦੱਸ ਤੇਰਾ। ਇਹੀ
ਨਾ ਹੀ ਅੰਬਰੀ ਥੋੜਾ ਜਿਹਾ।
ਪਰਲੇ ਪਾਸੇ ਮੁੰਡਾ ਗੱਡੀ ਟੱਪ ਕੇ ਗੇਅਰ ਪਾ ਕੇ ਓਏ ਚੱਲ ਗਏ।
ਉਹ ਸ਼ੇਖੂ ਵਾਲਾ ਲੰਮਦਾ ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲੰਮਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲੰਮਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲੰਮਦਾ।
ਬੋਲ ਬਾਬਾ ਸੱਚੇ ਦਰਬਾਰ ਦੀ। ਬੀਬੀ, ਆਪਾਂ ਕੌਣ ਹੁੰਨੇ ਆ? ਠੀਕ ਹੈ, ਗੁੱਸਾ ਨਾ ਕਰਿਓ। ਕਹਿੰਦੇ ਨੇ ਜੱਟ ਜੱਟਾਂ ਦੇ ਸਾਲੇ ਕਰਦੇ ਇੱਥੇ ਘਾਲੇ ਭਾਲੇ। ਆਪਾਂ ਇਹ ਆ ਬੀਬੀ। ਹੈਂ, ਚਲੋ ਜੀ, ਆ ਜਾਓ।
ਉਹ ਸ਼ੇਖੂ ਵਾਲਾ ਸਾਦਾ ਸੂਟਾ ਲਾ ਜਾਵੇ ਚ ਲੰਮਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲੰਮਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲੰਮਦਾ। ਆ ਮੇਰੇ ਸ਼ੇਖੂ ਵਾਲਾ ਸਾਦਾ ਵੇ ਲਗਾ ਜਿੰਦ ਮੇਰੀ ਨੂੰ ਹਵਾ,
ਸ਼ੇਖੂ ਵਾਲਾ ਸਾਦਾ ਲਾ ਕੇ ਜਿੰਦ ਮੇਰੀ ਨੂੰ ਹਵਾ।
ਆ ਮੇਰੇ ਸ਼ੇਖੂ ਵਾਲਾ ਸਾਦਾ।
ਬਾਬਾ ਜੀ ਆਪਦਾ ਤੁਹਾਡੇ ਘਰੇ
ਹਾਂ ਬਾਬਾ ਜੀ।
ਮੈਨੂੰ ਪਹਿਲਾਂ ਲੈ ਕੇ ਤਾਂ ਨਹੀਂ ਗਏ? ਫਿਰ ਕਹਿੰਦਾ ਬਾਬਾ ਚਾਹ ਪਾਣੀ ਪਿਆ ਦਈਏ।
ਬਾਬਾ ਹੁਣ ਤਾਂ ਚੱਲਾਂਗੇ।
ਤੇ ਬਾਬਾ ਤੁਹਾਡੇ ਘਰੇ ਜਾ ਕੇ ਚਾਹ ਪੀ ਜਾਂਦਾ। ਕਿਤੇ ਬਾਬਾ ਜਿੰਨਾ ਤੂੰ ਗੇਟ ਖੜਕਾਈ ਜਾਂਦਾ, ਘਰ ਤਬਾਹ ਹੋਇਆ ਪਿਆ। ਬੋਲ ਬੀਬੀ,
ਓਏ ਬੇਬਾ।
ਘਰੋਂ ਕੱਲੀ ਆ ਕਿ ਹੋਰ ਕੋਈ ਨਾਲ ਆਇਆ?
ਨਹੀਂ, ਅਸੀਂ ਦਾਦੀ ਪੁੱਤ ਹੀ ਆਏ।
ਠੀਕ ਹੈ ਜੀ।
ਹਾਂ ਬਾਬਾ ਜੀ।
ਘਰ ਦੇ ਵਿੱਚ ਗਰਮੈਸ਼ ਵਾਂਗੂ ਗਰਮੈਸ਼ ਬਣ ਜਾਂਦੀ ਹੈ ਬੀਬੀ।
ਬਾਬਾ ਬਥੇਰੀ ਹੈ, ਕੋਈ ਕਹਿਣ ਦੀ ਗੱਲ ਤਾਂ ਹੈ ਨਹੀਂ।
ਠੀਕ ਆ ਬੀਬੀ, ਮੇਰੇ ਸਾਹਮਣੇ ਹੱਸਣਾ ਇਹ ਬੂਮਣਾ ਥੋੜਾ ਜਿਹਾ ਹੋਰ ਹਿਸਾਬ ਦਾ ਮੈਂ ਪੁੱਛ ਛੱਡ ਦੇਣਾ ਵਾ। ਮੇਰਾ ਕੋਈ ਸਾਰੇ ਨਹੀਂ, ਮੇਰਾ ਫਕੀਰ ਹੀ ਇਹੋ ਜਿਹਾ।
ਹਾਂ ਬਾਬਾ।
ਜਿਹੜਾ ਬਚਨ ਗੱਲ ਤਬਾਹ ਤੇ ਆਈ ਜਾਂਦੀ ਹੈ, ਤੁਸੀਂ ਹੱਸੀ ਜਾਂਦੇ ਹੋ।
ਹਾਂ ਬਾਬਾ।
ਤੇ ਨਾਲ ਤਾਂ ਵੱਧ ਦੁਖੀ ਸਾਡਾ ਦਿਲ ਹੋ ਗਿਆ ਜਦੋਂ ਕਿ ਘਰ ਤਬਾਹ ਹੋ ਗਿਆ।
ਸਹੀ ਗੱਲ ਬਾਬਾ।
ਮੈਨੂੰ ਮੈਂ ਦੱਸਿਓ, ਇਹ ਘਰ ਦੇ ਵਿੱਚੋਂ ਰੁੱਸ ਰੁੱਸ ਕੇ ਕੌਣ ਜਾਂਦਾ ਬਾਈ?
ਇੱਕ ਹੀ ਭਰਾਵਾ ਬੇਟਾ ਮੇਰਾ, ਉਹੀ ਰੁੱਸ ਕੇ ਭੱਜਦਾ ਵਾ।
ਹੈਂ ਰਾਜ ਮੁੰਡੇ ਪਟੋਏ।
ਹੈ ਸ਼ੇਖੂ ਵਾਲਾ ਸਾਦਾ ਸੂਟਾ ਲਾ ਜਾਵੇ ਚੇਲਮ ਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ। ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ।
ਬੋਲ ਬਾਬਾ ਸੱਚੇ ਦਰਬਾਰ ਦੀ। ਫਿਰ ਵੀ ਇੱਕ ਹੋਰ ਗੱਲ ਦੱਸੀ, ਘਰ ਦੇ ਵਿੱਚ ਇਹੋ ਜਿਹੇ ਚੱਕਰ ਬਣ ਜਾਂਦੇ ਆ
ਹਾਂ ਬਾਬਾ ਜੀ।
ਤੇ ਹੁੰਦਾ ਕੀ ਹੈ ਤੇ ਹੋ ਕੀ ਜਾਂਦਾ। ਇਹ ਵੀ ਕਿਸੇ ਨੂੰ ਦਬਾਅ ਵਾਂਗੂ ਦਬਾਅ ਪੈਂਦਾ,
ਬਾਬਾ ਪੈਂਦੇ ਬਾਬਾ।
ਹੱਕ ਲੈ ਲੈ
ਚੀਕਾਂ ਨਿਕਲ ਜਾਂਦੀਆਂ।
ਪੈਂਦਾ ਬੀਬੀ। ਹੈਂ, ਇਹ ਭਾਰ ਜਾ ਆ ਜਾਂਦਾ ਹੈਂ, ਤੇ ਦੇਖਦਾ ਕੁਛ ਨਹੀਂ ਦੇਖਦਾ ਤੇ ਚੀਕਾਂ ਮਾਰਦੀਆਂ।
ਹਾਂ ਰਾਜਾ, ਚੀਕਾਂ ਨਿਕਲ।
ਬੋਲ ਬੀਬੀ, ਮੈਨੂੰ ਐਂ ਦੱਸੀ, ਕਦੇ ਕਦੇ ਗੇਟ ਵੀ ਖੜਕਦਾ
ਹਾਂ ਬਾਬਾ ਜੀ। ਇਹ ਤਾਂ ਬਾਬਾ ਖੜਕਦਾ।
ਹੈ? ਕਹਿ ਜੋਏ।
ਹਾਏ ਸ਼ਾਮ ਕਰਮੋੜੀ ਤੇਰੇ ਅੰਗ ਸੰਗ ਖੇਡਦੀ,
ਹਮ ਗੁਰਮੋੜੀ ਤੇਰੇ ਅੰਗ ਸੰਗ ਖੇਡਦੀ,
ਹਾਏ ਮਾਰਦੀ ਨਿਸ਼ਾਨੇ ਨਾਲੇ ਨਾਗ ਵਾਂਗੂ ਮੇਲਦੀ,
ਐ ਮਾਰਦੀ ਨਿਸ਼ਾਨੇ ਨਾਲੇ ਨਾਗ ਵਾਂਗੂ ਮੇਲਦੀ,
ਹਾਏ ਮਾਰਦੀ ਨਿਸ਼ਾਨੇ ਨਾਲੇ ਨਾਗ ਵਾਂਗੂ ਮੇਲਦੀ।
ਐ ਮਾਰਦੀ ਨਿਸ਼ਾਨੇ ਨਾਲੇ ਨਾਗ ਵਾਂਗੂ ਮੇਲਦੀ।
ਹਾਏ ਸ਼ੇਖੂ ਵਾਲਾ ਸਾਦਾ ਸੂਟਾ ਲਾ ਜਾਵੇ ਚਲਮ ਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ,
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ,
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਦਾ।
ਬੋਲ ਬਾਬਾ ਦੇ ਦਰਬਾਰ ਦੀ। ਉਹ ਤੂੰ ਲਿਆਓ, ਉਹ ਲੈ ਜਾਓ।
ਜੈ ਬਾਬਾ।
ਹਾਂ, ਇਹ ਵੀ ਗੱਲ ਦੱਸਾਂ,
ਹਾਂ ਬਾਬਾ ਜੀ।
ਆਪਣੇ
ਹਾਂ ਬਾਬਾ ਜੀ।
ਰੋਟੀ ਖਵਾਉਂਦੇ ਆ ਇਹ ਬਾਬਾ ਕੇ ਖਾਲਾ ਦਿਖਾਈ ਜਾਂਦਾ ਬੀਬੀ।
ਹਾਂ ਬਾਬਾ ਜੀ, ਖਵਾਉਂਦੇ ਪਰ ਕਹਿ ਨਹੀਂ ਸਕਦੇ।
ਜਗ੍ਹਾ ਕਿੱਥੇ ਹੈ ਤੁਹਾਡੀ
ਪਹਿਲਾਂ ਤਾਂ ਉਰੇ ਸੀ, ਹੁਣ ਪਰੇ।
ਹੁਣ? ਐਂ ਦੱਸ ਹੈ ਕਿੱਥੇ ਆ?
ਵਾਂਚੀ ਆ।
ਹੈ ਅਵਾਨ ਦੇ ਕੋਲੇ ਮੈਂ ਖਾਲਾ ਕਿਹਾ, ਖਾਲਾ ਹੈਗਾ ਤੇ ਖਾਲੇ ਦੇ ਉੱਤੇ ਹੀ ਆ।
ਖਾਲਾ ਹੈਗਾ। ਖਾਲੇ ਤੋਂ ਥੋੜੀ ਪਿੱਛੇ ਹਟਵਾਂ।
ਬਸ ਆਈ ਆ ਗਿਆ ਤੇ ਹੁਣ ਵਿੱਚ ਲਾ ਦੇ ਕਹਿਣ ਓਏ।
ਹੋ ਬਣ ਗਈ ਤਾਂ ਤੇਰੇ ਦੀ ਗੋਲੀ ਵਿੱਚ ਚਿੱਠੀ ਕਿਹੜੇ ਦਫ਼ਤਰੀ ਰੋਲੀ।
ਹੋ ਬਣ ਗਈ ਤਾਂ ਤੇਰੇ ਦੀ ਗੋਲੀ ਚਿੱਠੀ ਕਿਹੜੇ ਦਫ਼ਤਰੀ ਰੋਲੀ।
ਹਾਏ ਬਣ ਗਈ ਤਾਂ ਤੇਰੇ ਦੀ ਗੋਲੀ ਵਿੱਚ ਚਿੱਠੀ ਕਿਹੜੇ ਦਫ਼ਤਰੀ ਰੋਲੀ।
ਤਾਂ ਤੇਰੇ ਦੀ ਗੋਲੀ ਚਿੱਠੀ ਕਿਹੜੇ ਦਫ਼ਤਰੀ ਰੋਲੀ।
ਹਾਏ ਸ਼ੇਖੂ ਵਾਲਾ ਸਾਦਾ ਸੂਟਾਂ ਲਾ ਦਾ ਵੇਚ ਲਮਦਾ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲਮਦਾ।
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਦਾ।
ਹਾਏ ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਲਮਦਾ।
ਬੋਲ ਬਾਬਾ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਬੀਬੀ ਇਹ ਮੈਨੂੰ ਬਖੂਏ ਦੋ ਦਿਸੀ ਜਾਂਦੇ ਆ, ਕਿੰਨੇ ਆ?
ਹਾਂ ਬਾਬਾ ਜੀ, ਬਖੂਏ ਤਿੰਨ ਤਿੰਨ।
ਹੈ ਤੀਜਾ ਧੱਕੇ ਨਾਲ ਲੱਗ ਗਿਆ ਹਨਾ?
ਅੱਛਾ ਬਾਬਾ ਜੀ, ਫਿਰ ਸਾਨੂੰ ਤਾਂ ਨਹੀਂ ਦਵਾ ਤਾਂ ਬਾਬਾ ਇਸ ਦਾ ਲਾਤਾ।
ਕੀ ਲੱਗਿਆ ਨਾ? ਕਿੰਨੇ ਲਵਾ ਦਾ ਬਾਬਾ ਤੂੰ ਜਿਸ ਹਰੀ ਓਮ ਨਮੋ ਨਾਰਾਇਣ।
ਹਾਂ, ਸਹੀ ਗੱਲ ਹੈ, ਦਵਾ ਤਾਂ ਸਾਨੂੰ ਅਸੀਂ ਦਵਾ ਲਾ ਲਿਆ ਹੁਣ ਤਾਂ।
ਹਾਂ ਇਹ ਬੀਬੀ ਹੋਰ ਇਹ ਦਰਦ ਨੂੰ ਦਰਦ ਕਿਹਦੇ ਬੰਦਾ
ਮੇਰੇ ਨੌ ਦੇ ਬਣਦਾ ਨੌ ਦੇ
ਹਾਂ? ਕਾਲਜਾ ਘੁੱਟਿਆ ਜਾਂਦਾ ਕਹਿ ਹਾਂ।
ਕਈ ਕਈ ਸਾਰੇ ਸਰੀਰ ਹੀ ਬੰਦ ਹੋਇਆ ਪਿਆ ਉਹਦਾ।
ਮੈਨੂੰ ਗਾਣਾ ਦੱਸ ਬੀਬੀ, ਜਾਂ ਪੁੱਛ ਤੂੰ ਕਰਦੇ ਸੌ ਮੈਨੂੰ ਦੇ ਜੀ।
ਹਾਂ ਬਾਬਾ, ਹੁੰਦੀ ਆ ਤੂੰ ਪਾਸੇ ਕਰ।
ਕਾਲਜਾ ਘੁੱਟਿਆ ਜਾਂਦਾ ਤੇ ਕਈ ਵਾਰ ਐ ਹੋ ਜਾਂਦਾ
ਹਾਂ ਬਾਬਾ ਜੀ। ਅੱਛਾ।
ਜਾਨ ਨਿਕਲ ਗਈ।
ਹਾਂ ਬਾਬਾ ਜੀ, ਆਹੀ ਚੱਕਰ ਆ, ਆਹੀ ਚੱਕਰ ਆ ਸਾਡੇ ਘਰੇ।
ਹੈਂ ਹਨਾ? ਇੱਕ ਤੇਰੀ ਨੌਂ ਟੁੱਟੀ ਨਾ, ਉਹ ਨੌ ਨੂੰ ਆਇਆ ਪੁੱਛਿਆ ਉਹਨੂੰ ਜਨਾਨੀ ਦੀ ਨਹੀਂ ਸੀ?
ਹਾਂ, ਨੌ ਆ ਮੇਰੇ। ਦੱਸਦੀ ਹੋਣੀ ਬਾਬਾ ਜੀ, ਉਹ ਪਤਾ ਹੀ ਪਤਾ ਲੱਗਦਾ ਜਦ ਡਿੱਗ ਪੈਂਦੀ ਹੈ।
ਲੈ ਦੱਸ ਗੱਲ ਕੀ ਐ?
ਹੋਰ ਬਾਬਾ ਮੈਂ ਕੀ ਕਹਾਂ?
ਗੱਲ ਕੀ ਕਹਾਂ ਬੀਬੀ? ਇੱਕ ਉਹਨੂੰ ਜਨਾਨੀ ਦਿਖਦੀ ਸੀਗੀ,
ਦੱਸਦੀ ਹੋਣੀ ਬਾਬਾ।
ਇੱਕ ਉਹਨੂੰ ਐਂ ਦੱਸੋ ਨੌਜਵਾਨ ਪਹਿਲੀ ਬੱਚੇ ਦੀ ਜਨਾਨੀ ਇਹ ਤੁਹਾਡੀ ਕੀ ਲੱਗਦੀ ਆ?
ਵੀ ਮੇਰੇ ਘਰ ਆਈ ਦੀ ਮਾਸੀ ਹੈ।
ਆ ਕਹਿਣ ਓਏ।
ਉਹ ਤੇਰੇ ਦਰ ਚੱਲਿਆ ਮੈਂ ਤੈਨੂੰ ਰੁੱਸੀ ਨੂੰ ਮਨਾਵਾਂ।
ਦਰ ਚੱਲ ਆਵਾਂ ਤੈਨੂੰ ਰੁੱਸੀ ਨੂੰ ਬਣਾਵਾਂ।
ਤੇਰੇ ਦਰ ਚੱਲਿਆ ਮੈਂ ਤੈਨੂੰ ਰੁੱਸੀ ਨੂੰ ਮਨਾਵਾਂ।
ਤੇਰੇ ਦਰ ਚੱਲ ਆਵਾਂ ਤੈਨੂੰ ਰੁੱਸੀ ਨੂੰ ਬਣਾਵਾਂ।
ਤੈਨੂੰ ਮਿੱਠੀਆਂ ਫਲਾਂ ਦੇ ਉੱਤੇ ਲਾ ਲਿਆ, ਮਿੱਠੀਆਂ ਫਲਾਂ ਦੇ ਉੱਤੇ ਲਾ ਲਿਆ। ਮੋਹਣੀ ਨੇ ਕਬੂਤਰੀ ਦਾ ਰੂਪ ਧਾਰ ਕੇ ਵੀ ਹੱਥ ਉਤਲੀ ਮੰਜ਼ਲ ਨੂੰ ਪਾ ਲਿਆ। ਮੋਹਣੀ ਨੇ ਕਬੂਤਰੀ
ਮੋਹਣੀਏ ਕਬੂਤਰੀ ਦਾ ਰੂਪ ਧਾਰ ਕੇ ਮੈਂ ਹੱਥ ਉੱਚਲੀ ਮੰਜ਼ਲ ਨੂੰ ਪਾ ਲਿਆ।
ਬੋਲ ਬਾਬਾ ਦੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਬੀਬੀ ਗੱਲ ਹੋਰ ਪੈਰ ਦੇ ਗੁੱਟ ਲੈ ਕੇ ਸਿਰ ਦੀ ਚੋਟੀ ਤਾਈਂ ਉਹ ਐ ਨੂੜੀ ਪਈ ਆ।
ਜਿਵੇਂ ਸਾਈਕਲ ਦੀ ਟੂਬ ਨੂੰ ਆਪਾਂ ਵਟਾ ਦੇ ਦਿੰਦੇ ਆ।
ਆਏ ਆ ਬਾਬਾ।
ਹੈ, ਮੈਨੂੰ ਐ ਦੱਸੋ, ਘਰ ਦੇ ਵਿੱਚ ਆਤਮ ਹੱਤਿਆ ਕਰਨ ਨੂੰ ਕੌਣ ਫਿਰਦਾ
ਪਹਿਲਾਂ ਫਿਰਦੇ ਸੀ ਬਾਬਾ, ਹੁਣ ਨਹੀਂ।
ਹੈ?
ਮੁੰਡਾ ਦਾਰੂ ਪੀ ਲੈਂਦਾ ਸੀ ਬਸ, ਫਿਰ ਚੱਲ ਪੈਂਦੇ ਸੀ, ਹੁਣ ਟਿਕਾ ਸਾਡੇ ਘਰੇ।
ਹੁਣ ਰੁਕ ਜਾਂਦੇ ਆ ਹਨਾ, ਪਹਿਲੇ ਚੱਲ ਪੈਂਦੇ ਸੀ।
ਹੁਣ ਸ਼ਰਾਬ ਛੱਡਤੀ, ਹੁਣ ਤੋਂ ਰੁਕ ਗਏ।
ਠੀਕ ਹੈ ਬੀਬੀ, ਇੱਕ ਹੋਰ ਦੱਸੋਗੇ? ਗੁੱਸਾ ਤਾਂ ਨਹੀਂ ਕਰਦੇ?
ਨਹੀਂ ਦੱਸਦੇ।
ਇੱਕ ਛੋਟੀ ਜਿਹੀ ਗੱਲ ਪਸੰਦ ਨੂੰ ਪੜਦੇ ਦੀ।
ਕੋਈ ਨੀ ਬਾਬੇ ਨੂੰ ਕਰਦੇ ਹੀ ਆ, ਫਿਰ ਕੀ ਕਰੀਏ।
ਘਰ ਤੇ ਘੁਰਦੇ ਨਹੀਂ ਕੋਈ ਆਪਾਂ, ਕਿਉਂ ਜੀ? ਮੈਂ ਕਿੱਥੋਂ ਆਇਆ?
ਚਲੋ ਬਾਬਾ ਜੀ, ਸੱਤ ਵਜੇ ਬਾਬਾ।
ਇੱਕ ਮੈਨੂੰ ਐ ਦੱਸੋ, ਤੁਹਾਡੇ ਬਜ਼ੁਰਗਾਂ 'ਚ ਗੁਰਦੇਵ ਕੌਣ ਸੀਗਾ ਬੀਬੀ?
ਗੁਰਦੇਵ ਤਾਂ ਕੋਈ ਨਹੀਂ ਸੀ ਬਾਬਾ ਜੀ।
ਤੂੰ ਕਹਿ ਨਹੀਂ।
ਨਹੀਂ, ਹੈ ਨਹੀਂ ਸੀ ਬਾਬਾ।
ਫੇਰ ਕਹਿ ਨਹੀਂ।
ਕੋਈ ਬਜ਼ੁਰਗਾਂ ਦੇ ਏਡੇ ਕਾਈ ਨਹੀਂ ਪਤਾ ਲੱਗਦਾ ਬਾਬਾ ਹੁਣ।
ਤੂੰ ਤੀਜੀ ਵਾਰ ਫੇਰ ਕਹਿ ਨਹੀਂ, ਮੈਂ ਕਹਾਉਣ ਦਾ ਦੋ ਸੌ ਲੈਣਾ, ਨਹੀਂ ਤਾਂ ਸੌ ਦੀ ਸਾਰਦਾ।
ਨਹੀਂ ਬਾਬਾ, ਮੈਨੂੰ ਪਤਾ ਨਹੀਂ, ਸਹੀ ਗੱਲ ਹੈ।
ਹੈਂ?
ਮੈਨੂੰ ਪਤਾ ਨਹੀਂ।
ਇਹ ਗੋਲੀ ਕਿਹਦੇ ਲੱਗੀ ਸੀ ਬੀਬੀ?
ਗੋਲੀ ਵਾਲਾ ਤਾਂ ਕੋਈ ਵੀ ਨਹੀਂ ਬਾਬਾ।
ਲੈ, ਇਹ ਗੋਲੀ ਕਿਹਦੇ ਲੱਗੀ ਸੀ? ਇਹ ਕਹਿੰਦਾ ਮੈਂ ਗੁਰਦੇਵ ਆ, ਭਾਈਆਂ ਦਾ ਭਾਈ ਸੀ ਇਹਨਾਂ ਦੇ ਲਾਣੇ ਦਾ।
ਪਿੱਛੇ ਹੋਊ ਬਾਬਾ ਕੋਈ ਪਤਾ ਨਹੀਂ।
ਹਾਂਜੀ,
ਪਿੱਛੇ ਕੋਈ ਹੋਊ ਬਾਬਾ, ਸਾਨੂੰ ਨਹੀਂ ਪਤਾ।
ਪਿੱਛੇ ਦੀ ਗੱਲ ਹੀ ਚੱਲੀ ਜਾਂਦੀ ਹੈ ਮੇਰੇ ਕੋਲੇ।
ਆਏ ਹੁਣ ਸਾਜਦੇ ਆ ਜਿਉਂ ਅਸੀਂ ਆਏ, ਸਾਨੂੰ ਨਹੀਂ ਪਤਾ ਨਹੀਂ।
ਇਹ ਮੈਨੂੰ ਨਹੀਂ ਪਤਾ। ਇਹ ਕਹਿੰਦਾ ਜਦੋਂ ਪਿੱਛੇ ਰੌਲਾ ਪੈਂਦਾ ਸੀ ਨਾ, ਕੀ ਲੱਗਦਾ ਹੁੰਦਾ ਸੀਗਾ, ਲੜਾਈ ਜਿਹੀ ਲੱਗ ਜਾਂਦੀ ਸੀਗੀ ਖਾੜਕੂਆਂ ਵੇਲੇ ਦਾ, ਉਦੋਂ ਦੀ ਗੋਲੀ ਲੱਗੀ ਇਹਦੇ।
ਕੁਛ ਕਹਿ ਨਹੀਂ ਸਕਦੇ ਬਾਬਾ।
ਠੀਕ ਹੈ, ਇਹਦੀ ਹੁਣ ਜੇ ਕੋਈ ਘਰੇ ਤੂੰ ਪਤਾ ਕਰ ਸਕਦੀ ਆ ਤਾਂ ਹੁਣੇ ਹਾਂ ਹੋਊਗੀ।
ਘਰੇ ਤਾਂ ਬਾਬਾ ਇੰਨਾ ਕੋਈ ਹੈ ਹੀ ਨਹੀਂ ਪਿਛਲਾ।
ਤੇਰਾ ਘਰ ਹੀ ਤਬਾਹ ਬੀਬੀ, ਇਹੀ ਚੀਜ਼ਾਂ ਨੇ ਤੁਹਾਡਾ ਘਰ ਤਬਾਹ ਕੀਤਾ।
ਤਾਂ ਹੀ ਪਿਛਲਾ ਹੀ ਹੈ ਨਹੀਂ ਕੋਈ।
ਮੈਨੂੰ ਦੱਸ, ਪਸ਼ੂ ਡੰਗਰਾਂ ਦੇ ਲਵੇਰਾਂ ਦੇ ਵਿੱਚ ਕਈ ਵਾਰ ਮੈਲਾ ਆਉਣ ਲੱਗ ਜਾਂਦਾ ਸੀ?
ਆਉਂਦਾ ਸੀ ਬਾਬਾ, ਆਉਂਦਾ ਸੀਗਾ।
ਹੈਂ? ਮਗਰਲੇ ਥਣ ਰੁਕ ਜਾਂਦੇ ਸੀ, ਕਹਿ ਹਾਂ।
ਉਹਦਾ ਹੋ ਹੀ ਜਾਂਦਾ ਬਾਬਾ ਸਾਰਾ ਕੁਝ, ਤੈਨੂੰ ਤੈਨੂੰ ਪਤਾ ਹੀ ਹੈ ਬਾਬਾ, ਜਾਣੀ ਜਾਣ।
ਹੈਂ? ਇੱਕ ਹੋਰ ਦੱਸ ਗਏ, ਆ ਕੱਪੜਿਆਂ ਜੋ ਤਵੀਤ ਤੁਸੀਂ ਚੱਕੇ ਸੀ?
ਨਹੀਂ, ਇੰਨਾ ਨਹੀਂ ਚੱਕੇ ਸੀ ਬਾਬਾ।
ਤੂੰ ਕਿਹਨੇ?
ਅਸੀਂ ਤਾਂ ਨਹੀਂ ਚੱਕੇ, ਪਿੱਛੇ ਮੇਰੀ ਸੱਸ ਨੇ ਚੱਕੇ ਸੀ।
ਲੈ ਚਲੋ ਜੀ, ਸੱਸ ਤੇਰੀ ਆ ਕਿ ਮੇਰੀ ਆ?
ਨਹੀਂ ਫਿਰ ਸਹੀ ਗੱਲ ਹੈ, ਫਿਰ ਚੱਕੇ ਹੀ ਨਹੀਂ ਅਸੀਂ।
ਚਲੋ ਜੀ,
ਹਾਏ ਬਾਬੇ ਦਾ ਭੈਰੋ ਛੜੀਆ ਪੁੱਛਾਂ ਕੱਢ ਲਿਆਉਂਦਾ ਅੜੀਆਂ। ਬਾਬੇ ਦਾ ਭੈਰੋ ਛੜੀਆ ਪੁੱਛਾਂ ਕੱਢ ਲੈਂਦਾ ਅੜੀਆਂ। ਬਾਬੇ ਦਾ ਭੈਰੋ ਛੜੀਆ ਪੁੱਛਾਂ ਕੱਢ ਲੈਂਦਾ ਅੜੀਆਂ। ਸ਼ਾਮ ਕਰਵਾਉਣੀ ਸੰਗ ਲਾਵੇ, ਲਾਵੇ ਵੀ ਕਿਉਂ ਨਾ। ਪੁੱਛਾਂ ਦੇ ਪੜਾਕੇ ਬਾਬਾ ਪਾਵੇ, ਪਾਵੇ ਵੀ ਕਿਉਂ ਨਾ। ਪੁੱਛਾਂ ਦੇ ਪੜਾਕੇ ਬਾਬਾ ਪਾਵੇ, ਪਾਵੇ ਵੀ ਕਿਉਂ ਨਾ।
ਇਸ ਘਰ ਤੇਰੇ ਮੁੰਡੇ ਨੇ ਬਹੁਤ ਰੰਗ ਪਟਾਏ ਆ ਬੀਬੀ,
ਬਹੁਤ ਜ਼ਿਆਦਾ ਵਟਾਏ ਬਾਬਾ।
ਚੰਗੇ ਕੰਮ ਨਾਲ ਪੁੱਠੇ ਵੀ ਬੜੇ ਕਰਤੇ ਨੇ।
ਪੁੱਠੇ ਵਾਲੇ ਕਰਦਾ, ਸਿੱਧੇ ਘੱਟ ਕਰਦਾ, ਪੁੱਠੇ ਵਾਲੇ ਕਰਦਾ।
ਇਹ ਮੈਂ ਤੈਨੂੰ ਗੱਲ ਹੀ ਇਹੋ ਜਿਹੀ ਕਹਿਣ ਲੱਗੇ ਸੀ, ਬੈਠੇ ਵਾਲੇ ਜਣੇ ਆ, ਇਹ ਮਸਾਂ ਹਟਾਇਆ ਇਹ ਕੰਮ ਚੋਂ।
ਬਹੁਤ ਔਖੇ ਹਟੇ ਬਾਬਾ।
ਪਤਾ ਲੱਗ ਗਿਆ।
ਠੀਕ ਹੈ?
ਹਾਂ ਬਾਬਾ।
ਇਸ ਘਰ ਦੇ ਵਿੱਚ ਉਹ ਤਾਂ ਜਿਹੜੀਆਂ ਦਿੱਕਤਾਂ ਸੀਗੀਆਂ ਸੀਗੀਆਂ,
ਹਾਂ ਬਾਬਾ ਜੀ।
ਠੀਕ ਹੈ, ਤੇ ਇੱਕ ਸਭ ਤੋਂ ਵੱਡਾ ਤੁਹਾਨੂੰ ਰੋਗ ਲੱਗ ਗਿਆ,
ਹਾਂ, ਰੋਗ ਤਾਂ ਫਿਰ ਤੈਨੂੰ ਪਤਾ ਹੀ ਹੈ।
ਲੱਗ ਗਿਆ। ਕਹਿੰਦਾ ਰੋਗ ਤਾਂ ਇੱਕ ਮਾੜਾ ਵੇ ਬੇਬੇ, ਤੂੰ ਤਾਂ ਦੋ ਦੋ ਲਾਈ ਫਿਰਦੀ।
ਹਾਂ ਬਾਬਾ,
ਇੱਕ ਮੁੰਡੇ ਦਾ ਲੱਗ ਸੀ, ਦੂਜਾ ਤੇਰੇ ਪੋਤੇ ਦਾ ਲੱਗ ਗਿਆ। ਕਹਿ ਗੂੰਗਾ
ਗੁੰਗਾ ਹੀ ਬਾਬਾ, ਤਾਂ ਹੀ ਇਹਦੇ ਮਾਰੀ ਫਿਰ।
ਕਹਿ ਨੂੰ ਓਏ।
ਉਹ ਲੱਠਿਆ ਫਕੀਰਾ ਦੁੱਖ ਜਾਈ ਜਾਣ ਕੇ ਤੁਰੇ ਅਮਲੀ, ਤੁਰੇ ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ, ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ।
ਬਹੁਤ ਧੱਕੇ ਖਾ ਲਏ ਬੀਬੀ, ਕੀ ਖੈਰ ਪੱਲੇ ਪੈ ਜੇ, ਪਰ ਖੈਰ ਪੱਲੇ ਪਈ ਨਹੀਂ।
ਬਹੁਤ ਸਾਰੇ ਬਾਬਾ ਜੀ। ਅੱਜ ਦੋ ਥਾਂ ਵੇਖ ਲਏ ਬਾਬਾ ਜੀ ਰੁਪਈਏ, ਔਰ ਮੇਰਾ ਪੋਤਾ ਪੋਤਾ ਲੱਗ ਗਿਆ ਬਾਬਾ, ਵੇਖੋ ਸਾਰੇ ਕੁੱਟ।
ਜੋਤ ਲਾਉਣੀ ਹੋ ਘਰੇ,
ਹਾਂ ਬਾਬਾ, ਲਾਉਂਦੇ
ਇਹ ਬੰਦ ਕਰਤੀ ਸੀ
ਬੰਦ ਕਰਤੀ ਬਾਬਾ, ਜੋ ਫਿਰ ਮੈਂ ਅੱਕ ਜਾਂਦੀ ਬੰਦ ਕਰ ਦੇ। ਜੋ ਮੈਂ ਫਿਰ ਅੱਕ ਜਾਂਦੀ, ਫਿਰ ਮੈਂ ਬੰਦ ਹੀ ਕਰ ਦੇ, ਜੇ ਪੱਲੇ ਤਾਂ ਕੁਛ ਪੈਂਦਾ ਨਹੀਂ।
ਦੇਸੀ ਘਿਓ ਦੀ ਜੋਤ।
ਕਦੇ ਦੇਸੀ ਹੋ ਜਾਂਦਾ, ਕਦੇ ਦੂਜੇ ਲਾ ਦੇ। ਹਾਂ ਬਾਬਾ।
ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ, ਤੁਰੇ ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ।
ਬੀਬੀ ਦੇਖ, ਦਰਬਾਰ ਦੇ ਵਿੱਚ ਖੜੀ ਆ, ਝੂਠ ਨਾ ਬੋਲੀ।
ਨਹੀਂ ਬਾਬਾ ਬੋਲਦੇ ਝੂਠ
ਜਿਹੜੀ ਤੈਨੂੰ ਗੱਲ ਦੱਸੀ ਸੱਚੀ ਜਾਂ ਝੂਠੀ?
ਨਹੀਂ, ਸੱਚੀ ਬਾਬਾ।
ਇਹ ਗੱਲ ਕਿੰਨੇ ਕੁ ਪਰਦੇ ਦੀ ਸੀ?
ਬਹੁਤ ਜ਼ਿਆਦੇ ਆ ਬਾਬਾ ਇਹ ਸਾਡੇ ਨਾਲ ਤਾਂ ਤੈਨੂੰ ਪਤਾ ਹੀ ਆ ਫਿਰ।
ਤੇ ਇਹ ਪਰਦੇ ਦੇ ਵਿੱਚ ਹੀ ਰਹਿੰਦੇ ਮਾਂ, ਹਨਾ?
ਨਹੀਂ ਪੜਦਾ ਹੀ ਬਾਬਾ, ਅੱਜ ਤੱਕ ਕਦੇ ਬੋਲਦੇ ਹੀ ਨਹੀਂ।
ਅੱਜ ਤੱਕ ਇਹ ਪਰਦਾ ਕੋਈ ਚੱਕ ਨਹੀਂ ਸਕਿਆ ਜਿਹੜੀ ਤੈਨੂੰ ਗੱਲ ਮੈਂ ਦੱਸਤੀ।
ਹਾਂ ਬਾਬਾ, ਸਹੀ ਹੈ।
ਨਹੀਂ ਦੱਸੀ ਨਾ,
ਨਹੀਂ ਨਹੀਂ ਦੱਸੀ ਆ, ਪਤਾ ਨਹੀਂ ਬਾਬਾ, ਭਲਾ ਹੀ ਹੋਵੇ। ਹਾਂ, ਭਲਾ ਹੀ ਹੋਵੇ ਸਭ ਦਾ।
ਸਮਝ ਗਏ?
ਹਾਂ,
ਇੱਥੋਂ ਕਹਾਣੀ ਵਿਗੜੀ ਦੇ ਬੀਬੀ ਤੁਹਾਡੀ।
ਹੂੰ ਸ਼ੁਰੂ ਤੋਂ ਹੀ ਜ਼ਿਆਦਾ ਬਾਬਾ।
ਹੁਣ ਤੈਨੂੰ ਨਾਮ ਵੀ ਯਾਦ ਆ ਜੂ ਇੱਥੇ ਹੀ। ਆ ਕਹਿ ਨੂੰ ਓਏ।
ਹੈ ਕਾਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ,
ਕਾਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ,
ਹਾਏ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਦੇ।
ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਵੇ।
ਐ ਲੱਠਿਆ ਫਕੀਰਾ ਦੁੱਖ ਜਾਈ ਜਾਣ ਕੇ ਤੁਰੇ ਅਮਲੀ, ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ
ਕੇ ਉਹ ਤੁਰੇ ਅਮਲੀ,
ਤੁਰੇ ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ।
ਦਰਬਾਰ ਦੀ ਮੈਨੂੰ ਦੱਸੋ, ਅਖੰਡ ਪਾਠ ਸੁੱਖਿਆ ਤੁਸੀਂ
ਜੈ ਸੱਚੇ ਦਰਬਾਰ ਦੀ। ਹਾਂ, ਸੁੱਖਿਆ ਸੀ ਬਾਬਾ।
ਦਿੱਤਾ ਨਹੀਂ ਹਨਾ?
ਦਿੱਤਾ ਸੀ ਨਹੀਂ ਦਿੱਤਾ ਸੀ।
ਆਪਣੇ ਕੰਮ ਕਰਤਾ ਹੀ, ਪਰ ਤੁਸੀਂ ਅਖੰਡ ਪਾਠ ਨਹੀਂ ਦਿੱਤਾ।
ਹਾਂ ਬਾਬਾ, ਕਾਸੇ ਦਾ ਦਿੱਤੇ ਸੀ, ਫਿਰ ਕਰਾਇਆ ਹੀ ਨਹੀਂ ਗਿਆ ਸਾਥੋਂ।
ਪਰ ਮੈਂ ਵੀ ਚੁਕੰਨਾ ਹੀ ਰਵਾਂ, ਕੰਮ ਉਦੋਂ ਹੀ ਕਰੂੰ ਜਦੋਂ ਪਹਿਲਾਂ ਲੈ ਲੂ, ਕਿਤੇ ਕਹਿਣਗੇ ਸਾਡੇ ਤੋਂ ਵੀ ਨਹੀਂ ਦਿੱਤਾ ਗਿਆ ਦੀਵਾਨ।
ਨਹੀਂ ਬਾਬਾ, ਸਾਡਾ ਘ- ਘਰ ਸੌਖਾ ਹੋ ਜੀ ਬਾਬਾ, ਅਸੀਂ ਕਰਾਣੇ।
ਬੀਬੀ ਗੱਲ ਹੈ,
ਹਾਂ ਬਾਬਾ।
ਪਹਿਲਾ ਨੰਬਰ ਘਰ ਦੇ ਵਿੱਚ ਐਸੀ ਚੀਜ਼ ਆ ਗਈ, ਘਰ ਦੇ ਐ ਸਾਰੇ ਖਿੱਲਰ ਗਏ, ਜਿਵੇਂ ਬੰਬ ਚੱਲੇ ਤਾਂ ਬਰੂਦ ਖਿੱਲਰਦਾ ਹੁੰਦਾ।
ਹਾਂ ਬਾਬਾ ਜੀ। ਹਾਂ ਬਾਬਾ ਜੀ। ਇੱਧਰ ਹੀ ਵੇ ਬਾਬਾ।
ਕਿਸੇ ਦਾ ਮੂੰਹ ਐ, ਕਿਸੇ ਦਾ ਮੂੰਹ ਐ ਤੇ ਕਿਸੇ ਦਾ ਮੂੰਹ ਐ।
ਸਹੀ ਗੱਲ ਹੈ ਬਾਬਾ।
ਜਿੰਨੇ ਮੂੰਹ ਉਨੀਆਂ ਆਪੋ ਆਪਣੀਆਂ ਮਰਜ਼ੀਆਂ ਤੇ ਆਪੋ ਆਪਣੀਆਂ ਗੱਲਾਂ।
ਮਾਚੀ ਸਹੀ ਗੱਲ।
ਕਈ ਵਾਰ ਤਾਂ ਬੀਬੀ ਤੇਰੇ ਨਾਲ ਐਸਾ ਚਾਂਸ ਹੋਇਆ ਨਾ, ਕਹਿ ਦੇਣੀ ਪਤਾ ਨਹੀਂ ਰੋਟੀ ਦੇਣਗੇ ਕਿ ਨਹੀਂ।
ਆਏ ਆ ਬਾਬਾ, ਫਿਰ ਕੀ ਕਰ ਆਏ ਆ ਬਾਬਾ।
ਹੈਂ, ਖੜੇ ਖੜੇ ਕਿੱਲਿਆਂ ਦੇ ਪਸ਼ੂਆਂ ਨੁਕਸਾਨ ਬੀਬੀ, ਬੇਹਣਕੀਆਂ ਮੌਤਾਂ ਬੀਬੀ,
ਘਰ ਚੁ ਗਿਆ ਗਿਆ ਬਾਬਾ।
ਬੇਹਣਕੀਆਂ ਮੌਤਾਂ। ਕੀ ਕੀ ਦੱਸਾਂ ਤੈਨੂੰ, ਕਿਹੜਾ ਕਿਹੜਾ ਤੁਹਾਡਾ ਚੋਪੜਿਆ ਗਿਆ। ਇਹ ਘੁੰਡ ਕਿਹਦੇ ਮੁੜ ਜਾਂਦੇ ਸੀ ਬੀਬੀ?
ਕਹਿੰਦੇ ਘੁੰਮਦੇ ਮੁੱਕ ਗਏ ਬਾਬਾ।
ਆਹ ਘੁੰਡ ਕਿਹਦੇ ਮੁੜਦੇ ਸੀ?
ਮੁੜਦੇ ਸਾਡੇ ਦੂਜੇ ਘਰ ਨੂੰ ਆ।
ਕਾਹ ਓਏ
ਹੈ ਕਾਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ।
ਐ ਕਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ।
ਆ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਦੇ।
ਐ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਵੇ।
ਹਾਏ ਕਾਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ।
ਕਾਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਵੇ।
ਹਾਏ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਦੇ।
ਐ ਮੈਨੂੰ ਵੀ ਖਜ਼ਾਨੇ ਵਿੱਚੋਂ ਖੈਰ ਪਾ ਕੇ ਤੋਰ ਵੇ।
ਹਾਏ ਲੱਠਿਆ ਫਕੀਰਾ ਦੁੱਖ ਜਾਈ ਜਾਣ ਕੇ ਤੁਰੇ ਅਮਲੀ।
ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ। ਅਮਲੀ ਹੁ।
ਤੁਰੇ ਅਮਲੀ ਹਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ।
ਬੋਲ ਬਾਬਾ ਦਰਬਾਰ ਦੀ।
ਜੈ ਬਾਬਾ।
ਬੀਬੀ
ਹਾਂ ਬਾਬਾ।
ਘਰ ਦੇ ਵਿੱਚ
ਹਾਂ ਬਾਬਾ ਜੀ।
ਇੱਕ ਵਾਰ ਆ ਗਿਆ ਬੀਬੀ,
ਜੈ ਬਾਬਾ।
ਤੇ ਤੁਹਾਨੂੰ ਵੀ ਪਤਾ ਆ ਗਿਆ, ਠੀਕ ਹੈ?
ਹਾਂ ਬਾਬਾ ਜੀ।
ਤੁਹਾਨੂੰ ਕਹਿ ਕੇ ਵੀ ਦਵਾਈ ਦਿੰਦੇ ਆ, ਤੁਹਾਨੂੰ ਵੇਖਣਾ ਇਹ ਕਿੱਥੋਂ ਕੁ ਤਾਈਂ ਭੱਜਦੇ ਆ ਵੱਡੇ ਸੂਰਮਿਆਂ ਨੂੰ।
ਬਾਈ ਕੀ ਕਰਕੇ ਬਾਬਾ ਫਿਰ
ਕਹਿੰਦੇ ਆ ਜਾਂ ਨਹੀਂ
ਕਹਿ ਦਿੰਦੇ ਹੁਣ ਭੱਜਣਾ ਹੀ ਕਿੱਥੇ ਹੁਣ, ਇੱਥੋਂ ਜੋਗੇ ਰਹਿ ਗਏ ਤਾਂ ਭੱਜਣ ਜੋਗਰੇ ਛੱਡਦੇ ਨਹੀਂ ਬਾਬਾ ਸਾਨੂੰ।
ਬੀਬੀ? ਜਿਹੜੀ ਤੈਨੂੰ ਗੱਲ ਦੱਸੀ ਸੀ ਨਾ, ਸਾਰਾ ਪ੍ਰੋਬਲਮ ਹੀ ਉੱਥੇ ਆ,
ਕੋਈ ਨੀ ਬਾਬਾ, ਆਪੇ ਰਾਹ ਹਾਂ
ਇਹ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਠੀਕ ਆ?
ਮਹਾਰਾਜ ਸਾਂਭੂਗਾ ਉਹਨਾਂ ਨੂੰ।
ਜੇ ਇਹ ਮੁੰਡਾ ਇੰਨੀ ਸੰਗਤ ਸੁਣਦੀ ਆ, ਠੀਕ ਆ, ਕਹਿੰਦੇ ਤਾਂ ਪੰਜ ਬੰਦਿਆਂ ਦੀ ਪੰਚਾਇਤ ਹੈ, ਪੰਚਾਇਤ ਤੋਂ ਵੀ ਵੱਡੇ ਅਹੁਦੇਦਾਰ ਬੈਠੇ ਆ ਹੁਣ।
ਹਾਂ ਬਾਬਾ ਜੀ, ਬੱਚੇ ਸਾਹਿਬ।
ਜੇ ਇਹ ਕਾਕਾ ਲੱਗ ਜਾ ਬੋਲਣ,
ਹਾਂ ਬਾਬਾ ਜੀ।
ਪਹਿਲੀ ਕਿੰਨੀ ਕੁ ਮੈਨੂੰ ਐਂ ਦੱਸੀ।
ਭਾਈ ਤੇ ਜਿੰਨੀ ਕੁ ਹੁੰਦੀ ਜ਼ਿਮੀਂਦਾਰਾਂ ਥੋੜੀ ਜੀ ਆ, ਥੋੜੀ ਆ।
ਨਹੀਂ ਹੈ ਕਿੰਨੀ ਕੁ? ਮੇਰੇ ਵਰਗਾ ਮੂੰਹ ਵਾਲਾ ਟੱਟ ਲੈ ਘੱਟ ਹੋਵੇ,
ਨਹੀਂ, ਥੋੜੀ ਜ਼ਮੀਨ ਆ ਬਾਬਾ ਸਾਡੇ।
ਕਿਉਂਕਿ ਅਸੀਂ ਉਸ ਦਾ ਹਿਸਾਬ ਲਾ ਲਾਂਗੇ ਨਾ।
ਹਾਂ, ਉਹ ਚਲਾ ਲਓ ਬਾਬਾ, ਫਿਰ ਕੀ ਸਾਡਾ ਪੋਤਾ ਬੋਲਣ।
ਹੈਂ, ਮੁੰਡਾ ਬੋਲਣ ਲੱਗ ਜੇ,
ਹਾਂ ਬਾਬਾ,
ਜ਼ਬਾਨ ਓਨੀ ਕੁ ਕਰੀ, ਇੱਕ ਕੁਵਾਰੀ ਗਰੀਬ ਘਰ ਦੀ ਕੰਨਿਆ ਦਾ ਵਿਆਹ ਕਰਨਾ, ਬੋਲੋ ਕਰ ਦੋਗੇ?
ਕੋਈ ਨੀ ਬਾਬਾ, ਕਰ ਦਿਆਂਗੇ ਜਿੰਨੇ ਜੋਗੇ ਆ।
ਹਾਂ, ਭਲਾ ਗਰੀਬੀ ਦਾ ਵਿੱਚ ਕਰਦੇ ਹੋ, ਕੋਈ ਦਿੱਕਤ ਨਹੀਂ, ਆਪਾਂ ਨਹੀਂ ਕਹਿੰਦੇ ਤੁਸੀਂ ਲੱਖਾਂ ਹੀ ਲਾਓ,
ਗਰੀਬੀ ਦਾ ਵੀ ਕਰ ਦਾਂਗੇ। ਸਹੀ ਗੱਲ ਹੈ। ਹਾਂ ਬਾਬਾ, ਜੋ ਸਰਦਾ ਕਰ ਦਾਂਗੇ।
ਕਰ ਦੋਗੇ?
ਕਰ ਦਾਂਗੇ, ਹਾਂ ਕਰ ਦਾਂਗੇ।
ਹੈਂ, ਫੇਰ ਸੋਚ ਲਾ, ਮੁੰਡਾ ਠੀਕ ਹੋ ਜੂ।
ਨਹੀਂ ਬਾਬਾ, ਮੁੰਡਾ ਠੀਕ ਹੋ ਜੇ ਬਾਬਾ ਸਾਡਾ।
ਕੰਨਿਆ ਦਾ ਗਰੀਬ ਘਰ ਦੀ ਕੰਨਿਆ ਦੇ ਇੱਕ ਮੈਚ ਕਰਨੀ ਆ, ਬੋਲੋ।
ਕੋਈ ਨੀ ਬਾਬਾ, ਕਰ ਦਾਂਗੇ, ਕੋਈ ਗੱਲ ਨਹੀਂ।
ਆਪਾਂ ਕੁਛ ਨਹੀਂ ਲੈਣਾ ਬੀਬੀ।
ਨਹੀਂ ਬਾਬਾ, ਫੇਰ ਕੀ ਹੋ ਗਿਆ?
ਹਾਂ, ਅਸੀਂ ਤਾਂ ਕੱਲੀਆਂ ਸੈਕਟਾਂ ਮਾਵਾਂਗੇ, ਉਹਨੇ ਸਾਨੂੰ ਪੈਸੇ ਦੇ ਕੇ ਤੁਸੀਂ ਲਿਆਉਂਦੇ ਨਹੀਂ।
ਕੋਈ ਨੀ ਬਾਬਾ।
ਇੱਕ ਗਾਂਜੀ ਦੀ ਕੁੜੀ।
ਹਾਂ,
ਠੀਕ ਹੈ ਬੀਬੀ, ਮੁੰਡਾ ਲੱਗ ਜੂ ਬੋਲਣਾ।
ਠੀਕ ਹੈ ਬਾਬਾ। ਮੁੰਡਾ ਬੋਲਣ ਲੱਗ ਜੇ ਬਾਬਾ ਮੇਰਾ ਪੋਤਾ।
ਮੁੰਡੇ ਨੂੰ ਇੱਕ ਚੀਜ਼ ਕੁੱਟੀ ਬੈਠੀ ਆ ਤੇ ਕਦੇ ਕਦੇ ਸਾਫ਼ ਹੋ ਜਾਂਦਾ, ਇਹ
ਸਾਡੇ ਕਹੇ ਤਾਂ ਬਾਬਾ ਇੰਨਾ ਕਰੋਧ ਚੜਦਾ ਨਾ, ਆਖੋ ਮਾਰੀ ਦਿਓ ਮੈਂ ਤਾਂ।
ਸਾਫ਼ ਹੀ ਹੋ ਜਾਂਦਾ।
ਹਾਂ, ਠੀਕ ਹੈ
ਠੀਕ ਹੈ, ਹੁਣ ਕਿੰਨਾ ਕੁ ਬੋਲਦਾ ਮੁੰਡਾ? ਜੈ ਬੁਲਾਇਆ ਤੋਏ
ਜੈ ਬੋਲ,
ਦਾ
ਜੈ ਬਾਬੇ ਦੀ।
ਜੈ ਬਾਬੇ ਦੀ।
ਕਹ ਬਾਬਾ ਗੋਰੀ,
ਬਾਬਾ ਗੋਲੀ,
ਬਾਬਾ ਗੋਰੀ, ਬਾਬਾ ਗੋਰੀ।
ਬਾਬਾ ਗੋਲੀ, ਬਾਬਾ ਗੋਲੀ,
ਦੱਬ ਕੇ ਕਹਦੇ।
ਤੇ ਮੰਮੀ ਦਾ ਨਾਮ ਕੀ ਆ?
ਬਾਬਾ ਗੋਲੀ।